ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰਤਾ ਵੋਟਾਂ ਨੇ ਮਾੜਾ ਹਾਲ ਹੈਂ?
ਹਾਂਜੀ।
ਪਿਛਲੀ ਵਾਰ ਜਿੱਤ ਕੇ ਗਏ ਸੀ, ਉਸ ਤੋਂ ਬਾਅਦ ਤਾਂ ਤੁਸੀਂ ਸ਼ਕਲ ਹੀ ਨਹੀਂ ਦਿਖਾਈ।
ਜੀ ਸ਼ਕਲ ਦੇਖਣ ਨੂੰ ਤੁਸੀਂ ਕਿਹੜਾ ਸ਼ਗਨ ਪਾਉਣਾ ਸੀ, ਗਾਲਾਂ ਹੀ ਕੱਢਣੀਆਂ ਸੀ।
ਹਾਂ ਤੇ ਕੱਢ ਲੈਂਦੇ, ਗੁੱਸਾ ਤਾਂ ਠੰਡਾ ਹੋ ਜਾਂਦਾ।
ਜੀ ਬਸ ਤੁਹਾਡੇ ਗੁੱਸੇ ਤੋਂ ਡਰਦੇ ਹੀ ਨਹੀਂ ਆਏ, ਕਿਹੜੇ ਮੂੰਹ ਨਾਲ ਆਉਂਦੇ?
ਆ ਹੁਣ ਕਿਹੜੇ ਮੂੰਹ ਨਾਲ ਆ ਗਏ?
ਜੀ ਹੁਣ ਤਾਂ ਵੋਟਾਂ ਆ ਗਈਆਂ, ਮਜਬੂਰੀ ਵਾਲੇ ਮੂੰਹ ਨਾਲ ਆ ਗਏ। ਬਾਕੀ ਦੀਆਂ ਗੱਲਾਂ ਛੱਡੋ, ਗੁੱਸਾ ਠੰਡਾ ਹੋਣਾ ਚਾਹੀਦਾ।
ਐ ਕਿਵੇਂ ਠੰਡਾ ਹੋਣਾ ਚਾਹੀਦਾ? ਆਹੀ ਤਾਂ ਦਿਨ ਨੇ ਸਾਡੇ ਇੱਜ਼ਤ ਕਰਾਉਣ ਦੇ ਹੈਂ।
ਜੀ ਇੱਜ਼ਤ ਤੁਹਾਡੀ ਪੂਰੀ ਹੋਊ, ਪਹਿਲਾਂ ਆਪਣਾ ਗੁੱਸਾ ਠੰਡਾ ਕਰੋ। ਆ ਫੜੋ ਜੁੱਤੀ, ਮਾਰੋ ਮੇਰੇ।
ਨਹੀਂ ਨਹੀਂ, ਐਵੇਂ ਕਿਵੇਂ?
ਪਲੀਜ਼ ਕੋਈ ਚੀਜ਼ ਦਿਲ 'ਚ ਨਹੀਂ ਰੱਖਣੀ, ਪਹਿਲਾਂ ਗੁੱਸਾ ਠੰਡਾ ਕਰੋ। ਆ ਫੜੋ।
ਠੀਕ ਆ ਇਹ।
ਹਾਏ ਓਏ, ਹੋਰ ਮਾਰੋ। ਹਾਏ ਹੋਰ, ਹਾਏ ਹੋਰ, ਹਾਏ ਹੋਰ, ਹਾਏ ਹੋਰ। ਕਿੰਨੇ ਹੋ ਗਏ?
ਪੰਜ ਹੋ ਗਏ।
ਹੁਣ ਫਿਰ ਵੋਟ ਪੱਕੀ ਸਮਝੀਏ?
ਹਾਂ ਹਾਂ ਪੱਕੀ। ਚੋਣ ਨਿਸ਼ਾਨ ਤਾਂ ਦੱਸੋ ਕਿਹੜਾ ਤੁਹਾਡਾ?
ਜੀ ਆਹੀ ਜਿਹੜੀ ਹੁਣੇ ਖਾਧੀ ਆ ਜੁੱਤੀ। ਵੈਸੇ ਤੁਹਾਡੀਆਂ ਵੋਟਾਂ ਕਿੰਨੀਆਂ ਨੇ?
ਵੋਟ ਤਾਂ ਮੇਰੀ ਇਕੱਲੇ ਦੀ ਆ ਹੈਂ।
ਸਾਲਿਆ ਵੋਟ ਤੇਰੀ ਕੱਲੇ ਦੀ, ਜੁੱਤੀਆਂ ਤੂੰ ਪੰਜ ਮਾਰ ਗਿਆ।